ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। Ravinder fabric ਤੇ ਤੁਸੀਂ ਦੇਖ ਸਕਦੇ ਹੋ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਕਮੈਂਟ ਕਰਨਾ ਨਾ ਭੁੱਲਿਓ, ਤੁਹਾਡੇ ਕਮੈਂਟ ਸਾਡਾ ਹੌਸਲਾ ਵਧਾਉਂਦੇ, ਇਸ ਕਰਕੇ ਆਪਣਾ ਕਮੈਂਟ ਜ਼ਰੂਰ ਕਰਿਆ ਕਰੋ, ਸਾਡੇ ਨਾਲ ਆਪਣਾ ਫੀਡਬੈਕ ਜ਼ਰੂਰ ਸ਼ੇਅਰ ਕਰਿਆ ਕਰੋ, ਠੀਕ ਹੈ ਜੀ। ਤੇ ਪੇਮੈਂਟ ਦਾ ਮੈਥਡ ਹੋਏਗਾ ਜੀ ਆਨਲਾਈਨ। ਆਨਲਾਈਨ ਤੁਹਾਨੂੰ ਪੇਮੈਂਟ ਗੂਗਲ ਪੇ, ਫੋਨਪੇ ਰਾਹੀਂ ਤੁਸੀਂ ਕਰ ਸਕਦੇ ਜੇ ਤੇ ਪੇਮੈਂਟ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ। ਆਰਡਰ ਕਰਨ ਤੋਂ 2-3 ਦਿਨ ਬਾਅਦ ਪਾਰਸਲ ਤੁਹਾਨੂੰ ਤੁਹਾਡਾ ਰਿਸੀਵ ਹੋ ਜਾਏਗਾ ਤੇ ਆਪਣਾ ਜਦੋਂ ਤੁਹਾਨੂੰ ਪਾਰਸਲ ਰਿਸੀਵ ਹੋ ਜਾਂਦਾ ਹੈ ਤੇ ਮੇਰੀਆਂ ਭੈਣਾਂ ਆਪਣਾ ਫੀਡਬੈਕ ਸਾਡੇ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ ਕਿ ਤੁਹਾਨੂੰ ਸੂਟ ਕਿਵੇਂ ਦੇ ਲੱਗੇ। ਤੇ ਆਪਾਂ 2 ਦਿਨ ਪਹਿਲਾਂ ਜਿਹੜੀ ਵੀਡੀਓ ਪਾਈ ਸੀ ਡਿਸਕਾਊਂਟ ਵਾਲੇ ਸੂਟਾਂ ਦੀ, 300 ਰੁਪਏ ਪ੍ਰਾਈਸ ਵਾਲੇ ਜਿਹੜੇ ਆਪਾਂ ਸੂਟ ਸੀ, ਉਹ ਕਾਫੀ ਮੇਰੀਆਂ ਭੈਣਾਂ ਨੂੰ ਸੂਟ ਮਿਲੇ ਨਹੀਂ ਹੈ ਨਾ ਉਹਨਾਂ ਦੇ ਵਿੱਚੋਂ। ਉਹ ਜਦੋਂ ਵੀਡੀਓ ਪਾਈ ਉਸ ਤੋਂ ਬਾਅਦ ਜਲਦੀ ਜਲਦੀ ਸਾਰੇ ਜਿਨ੍ਹਾਂ ਦੇ ਆਰਡਰ ਆਏ ਉਹਨਾਂ ਨੂੰ ਤੇ ਉਹ ਸੂਟ ਮਿਲ ਗਏ, ਪਰ ਸੂਟ ਥੋੜ੍ਹੇ ਸੀ ਉਸ ਦਿਨ, ਮੈਨੂੰ ਲੱਗਦਾ 10-12 ਸੂਟ ਸੀ ਤੇ 10-12 ਸੂਟ ਉਹ ਆਪਣੇ ਨਿਕਲ ਗਏ ਹੋਏ ਆ। ਤੇ ਹੁਣ ਅੱਜ ਆਪਾਂ ਲੈ ਕੇ ਆਏ ਆ ਤੁਹਾਡੇ ਵਾਸਤੇ ਫੇਰ ਉਹੀ ਵੈਰਾਈਟੀ ਮੈਂ ਲੱਭ ਕੇ ਲੈ ਕੇ ਆਈ ਹਾਂ ਕਿ ਮੇਰੀਆਂ ਭੈਣਾਂ ਜਿਹੜੀਆਂ ਰਹਿ ਗਈਆਂ ਉਹਨਾਂ ਨੂੰ ਉਹ ਜ਼ਰੂਰ ਮਿਲੇ। ਤੇ ਅੱਜ ਆਪਾਂ ਦੇਖਦੇ ਹਾਂ ਫਿਰ ਉਹਦੇ ਨਾਲ ਦੇ ਡਿਸਕਾਊਂਟ ਵਾਲੇ ਸੂਟ। ਸ਼ਿਪਿੰਗ ਅਲੱਗ ਹੋਏਗੀ ਜੀ, 300 ਰੁਪਏ ਦੇ ਵਿੱਚ ਮੇਰਾ ਕੋਈ ਮਾਰਜਨ ਨਹੀਂ ਹੈਗਾ, ਕਿਉਂਕਿ ਇਹ ਮੈਂ ਉਹਨਾਂ ਸੂਟਾਂ ਤੇ ਤਾਂ ਮੈਂ ਡਿਸਕਾਊਂਟ ਲਗਾਇਆ ਹੋਇਆ ਸੀ, ਪਰ ਫਿਰ ਮੈਨੂੰ ਹੁਣ ਲਿਆਉਣੇ ਪਏ ਤੇ ਇਹ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਤੇ ਸ਼ਿਪਿੰਗ ਇਹਦੀ ਅਲੱਗ ਲੱਗੇਗੀ। 300 ਰੁਪਇਆ ਸੂਟ ਦਾ ਪ੍ਰਾਈਸ ਹੋਏਗਾ ਜੀ। ਚਲੋ ਦੇਖਦੇ ਹਾਂ ਸੂਟ। ਹਾਂਜੀ, ਇਹ ਪਹਿਲਾ ਸੂਟ ਹੈਗਾ ਚੈੱਕ ਦੇ ਵਿੱਚ। ਇਹ ਹੈਗਾ ਮੈਰੂਨ ਤੇ ਯੈਲੋ, ਮਸਟਰਡ ਯੈਲੋ ਦਾ ਹੈਗਾ, ਠੀਕ ਹੈ, ਕੰਟਰਾਸਟ ਆ ਦੋਨਾਂ ਕਲਰਾਂ ਦਾ। ਤੇ ਇਹ ਕੱਪੜਾ ਬਹੁਤ ਹੀ ਗਾਫ ਆ। ਮੈਨੂੰ ਲੱਗਦਾ ਕਿ ਹਾਂ ਜ਼ਿਆਦੀ ਗਰਮੀ ਦੇ ਵਿੱਚ ਵੀ ਨਹੀਂ ਪਏਗਾ, ਪੈ ਵੀ ਸਕਦਾ ਪਰ ਥੋੜਾ ਹੈਵੀ ਸਟੱਫ ਆ, ਠੀਕ ਹੈ। ਤੇ ਹੁਣ ਇਹ ਆਉਣ ਵਾਲੇ ਮੌਸਮ 'ਚ ਵੀ ਪੈ ਜਾਏਗਾ ਤੇ ਫਿਲਹਾਲ ਹੁਣ ਜਿਹੜਾ ਮੌਸਮ ਚੱਲ ਰਿਹਾ ਉਹਦੇ ਵਿੱਚ ਤੇ ਪਏਗਾ ਹੀ ਪਏਗਾ। ਥੋੜਾ ਹੈਵੀ ਸਟੱਫ ਵਿੱਚ ਆ ਤੇ 3.5 ਮੀਟਰ ਆਏਗਾ ਵੱਡੇ ਬਰ ਦਾ ਸੂਟ। ਘੇਰੇ ਦੇ ਉੱਪਰ ਇਸ ਤਰ੍ਹਾਂ ਹੋਈ ਹੈ ਕਢਾਈ। ਤੇ ਮੈਂ ਤੁਹਾਨੂੰ ਅੱਜ ਸੂਟ ਦਿਖਾਉਣੀ ਹੈ ਥੋੜਾ ਜਲਦੀ ਜਲਦੀ। ਸਕਰੀਨਸ਼ਾਟ ਲੈ ਕੇ ਤੇ ਮੇਰੇ WhatsApp ਉੱਪਰ ਦੇ ਨੰਬਰ ਦੇ ਉੱਪਰ ਸੈਂਡ ਕਰ ਦਿਓ ਤੇ ਤੁਹਾਡਾ ਆਰਡਰ ਆਪਣਾ ਛੇਤੀ ਤੋਂ ਛੇਤੀ ਕਨਫਰਮ ਕਰਾ ਲਿਓ, ਠੀਕ ਹੈ ਜੀ। ਇਹ ਪਹਿਲਾ ਕਲਰ ਹੈ ਜੀ। ਨੈਕਸਟ ਆਏਗਾ, ਥੋੜਾ ਜਲਦੀ ਦਿਖਾਉਂਗੀ ਕਿਉਂਕਿ ਸੂਟ ਕਾਫੀ ਆ ਤੇ ਫਿਰ ਆਪਣੀ ਵੀਡੀਓ ਜ਼ਿਆਦਾ ਲੰਬੀ ਨਾ ਹੋ ਜਾਏ।
ਦੂਸਰਾ ਹੈਗਾ ਇਹ ਲਾਈਨਿੰਗ ਚ ਆ ਨਾ, ਪਿੰਕ ਪਿੰਕ ਕਲਰ ਦੀਆਂ ਲਾਈਨਾਂ, ਵਾਈਟ ਪਿੰਕ ਕਲਰ ਦੀ ਲਾਈਨਿੰਗ ਤੇ ਕੱਪੜਾ ਬਹੁਤ ਸੋਹਣਾ ਹੋਊਗਾ ਜੀ। ਇਹ ਕੱਪੜੇ ਦਾ ਕੋਈ ਲਾਂਭਾ ਨਹੀਂ, ਕੋਈ ਸਟੱਫ ਇਹ ਹੈਵੀ ਆਊਗਾ, ਕੋਈ ਲਾਈਟ ਆਊਗਾ, ਸਟੱਫ ਸਾਰਿਆਂ ਦਾ ਥੋੜਾ ਅਲੱਗ-ਅਲੱਗ ਆਊਗਾ, ਪਰ ਕਢਾਈ ਹੋਈ ਹੈ ਘੇਰੇ ਦੇ ਉੱਪਰ, ਬਹੁਤ ਹੀ ਸੋਹਣਾ। ਰੇਟ ਵਾਈਜ਼ ਬਹੁਤ ਸੋਹਣਾ। ਇਹਦਾ ਗਲਾ ਵਗੈਰਾ ਸੋਹਣਾ ਬਣਾ ਕੇ ਤੁਸੀਂ ਪਾਈਪਿੰਗ ਵਗੈਰਾ ਕੱਢ ਕੇ, ਲੈਸ ਵਗੈਰਾ ਲਾ ਕੇ ਬਹੁਤ ਹੀ ਸੋਹਣਾ ਸੂਟ ਬਣਾ ਸਕਦੇ ਜੀ। ਤੁਹਾਡਾ ਆਉਣ ਜਾਣ ਵਾਲਾ ਸੂਟ, ਮਤਲਬ ਜਿਸ ਤਰ੍ਹਾਂ ਡੇਲੀ ਵੇਅਰ ਵਾਲੀਆਂ ਭੈਣਾਂ, ਉਹਨਾਂ ਦੇ ਵਾਸਤੇ ਸੂਟ ਇਹ ਬਹੁਤ ਹੀ ਫਾਇਦੇ ਵਾਲਾ। ਠੀਕ ਹੈ ਜੀ, ਇਹ ਦੂਸਰਾ ਕਲਰ। ਤੀਸਰਾ ਕਲਰ ਆਏਗਾ ਜੀ ਇਹ ਵਾਲਾ। ਇਹ ਹੈਗੇ ਸਕਾਈ ਬਲੂ ਕਲਰ ਦੀ ਲਾਈਨਿੰਗ ਆ ਤੇ ਘੇਰੇ ਦੇ ਉੱਪਰ ਫਲਾਵਰ ਬਣਿਆ ਹੈ। ਠੀਕ ਹੈ, 3.5 ਮੀਟਰ ਵੱਡੇ ਬਰ ਦਾ ਇਹ ਕੱਪੜਾ ਆਏਗਾ ਜੀ। ਠੀਕ ਹੈ ਜੀ, 3.5 ਮੀਟਰ ਕਾਟਨ ਵੀ ਹੋਏਗਾ, ਜਿਹੜਾ ਕਾਟਨ ਦਾ ਨਹੀਂ ਹੋਏਗਾ ਮੈਂ ਦੱਸ ਦਾਂਗੀ। ਇਹਦੇ ਵਿੱਚ ਆਪਣੇ ਕੋ ਆਏ ਨੇ ਦੋ ਤਿੰਨ ਪੀਸ, ਇਹਦੇ ਵਿੱਚ ਸੇਮ ਚ ਹੈਗੇ ਆ, ਕੋਈ ਪ੍ਰੋਬਲਮ ਨਹੀਂ ਆ। ਅੱਜ ਦਿਲ ਖੋਲ ਕੇ ਤੁਸੀਂ ਆਰਡਰ ਕਰ ਸਕਦੇ ਜੇ। ਨੈਕਸਟ ਆਏਗਾ, ਇਹ ਵੀ ਬਹੁਤ ਹੀ ਸੋਹਣੀ ਕੈਮਰਿਕ ਕਾਟਨ ਆ ਤੇ ਬਹੁਤ ਹੀ ਸੋਹਣਾ ਪੈਰਟ ਗ੍ਰੀਨ ਜਿਹਾ ਕਲਰ ਆ ਇਹ। ਠੀਕ ਆ, ਮੂੰਗੀਆ ਗ੍ਰੀਨ ਨਹੀਂ ਹੈ, ਬਹੁਤ ਸੋਹਣਾ ਕਲਰ ਹੈ ਤੇ ਬਹੁਤ ਹੀ ਖਿੜਿਆ ਖਿੜਿਆ ਲੱਗਿਆ ਹੈ ਫਲਾਵਰ ਪ੍ਰਿੰਟ ਹਨਾ। ਇਹ ਕਢਾਈ ਹੋਈ ਹੈ, ਪ੍ਰਿੰਟ ਨਹੀਂ ਹੈ, ਸੌਰੀ, ਐਮਬ੍ਰੋਇਡਰੀ, ਘੇਰੇ ਦਾ ਫਲਾਵਰ। ਠੀਕ ਹੈ, ਗ੍ਰੀਨ ਕਲਰ, 3.5 ਮੀਟਰ। ਨੈਕਸਟ ਆਏਗਾ ਜੀ ਬਲੈਕ ਕਲਰ। ਇਹਦਾ ਵੀ ਸਟੱਫ ਨਾ ਥੋੜਾ ਹੈਵੀ ਚ ਆ, ਥੋੜਾ ਭਾਰਾ ਭਾਰਾ ਸਟੱਫ ਆ, ਪਰ ਹੈ ਇਹ ਕਾਟਨ ਹੀ ਆ। ਬਹੁਤ ਸੋਹਣਾ ਪ੍ਰਿੰਟ ਆ, ਚੈੱਕ ਵਾਲਾ ਪ੍ਰਿੰਟ ਵੈਸੇ ਵੀ ਬਹੁਤ ਹੀ ਸੋਹਣਾ ਲੱਗਦਾ, ਵੇਅਰ ਕੀਤਾ ਹੋਇਆ ਵੀ ਬਹੁਤ ਸੋਹਣਾ ਲੱਗਦਾ। ਘੇਰਾ ਬਣਿਆ ਹੋਇਆ ਜੇ ਤੇ ਕੱਪੜਾ ਆਏਗਾ 3.5 ਮੀਟਰ। ਬਹੁਤ ਸੋਹਣਾ ਹੈ, ਸੌਫਟ ਆ ਤੇ ਹੈ ਥੋੜਾ ਹੈਵੀ ਆ। ਠੀਕ ਹੈ ਜੀ, ਨੈਕਸਟ ਵੀ ਆਪਣਾ ਆਏਗਾ ਚੈੱਕ ਦੇ ਵਿੱਚ ਹੀ। ਦੇਖੋ ਕਿੰਨਾ ਪਿਆਰਾ ਪ੍ਰਿੰਟ ਆ ਹਨਾ। ਇਹ ਆ ਗਿਆ ਆਪਣਾ royal blue yellow, royal blue ਤੇ ਯੈਲੋ ਚੈੱਕ। ਠੀਕ ਹੈ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੇ ਮੇਰੇ WhatsApp number ਦੇ ਉੱਪਰ ਭੇਜ ਦਿਓ ਤੇ ਆਪਣੇ ਆਰਡਰ ਪਲੇਸ ਕਰੋ। ਬਹੁਤ ਹੀ ਸਸਤੇ ਪ੍ਰਾਈਸ, ਇੰਨੇ ਸਸਤੇ ਪ੍ਰਾਈਸ ਕੋਈ ਵੀ ਨਹੀਂ ਦੇਗਾ। ਸਾਡਾ ਤੇ ਇਹ ਮੋਟਿਵ ਹੁੰਦਾ ਹੈ ਕਿ ਅਸੀਂ ਵੱਧ ਤੋਂ ਵੱਧ ਸਾਡੇ ਨਾਲ ਕਸਟਮਰ ਜੁੜਨ ਤੇ ਫਾਇਦੇ 'ਚ ਰਹਿਣ। ਕੋਈ ਇਹੋ ਜਿਹੀ ਗੱਲ ਨਹੀਂ ਹੈ ਕਿ ਸਾਡਾ ਮਾਰਜਨ ਬਹੁਤ ਹੀ, ਸਾਰੇ ਸੂਟਾਂ ਦੇ ਉੱਪਰ ਸਾਡਾ ਮਾਰਜਨ ਘੱਟ ਹੁੰਦਾ। ਨੈਕਸਟ ਆਏਗਾ ਜੀ ਇਹ ਥੋੜੀ ਜ਼ਿਆਦਾ ਚੌੜੀ ਜੀ ਲਾਈਨਿੰਗ ਆ, ਸਟੱਫ ਇਹ ਵੀ ਬਹੁਤ ਹੀ ਸੋਹਣਾ, ਠੀਕ ਹੈ, ਬਹੁਤ ਸੋਹਣਾ ਸਟੱਫ ਆ। ਇਹਦੇ ਨਾਲ ਅੰਡਰ ਸ਼ਰਟ ਦੀ ਵੀ ਜ਼ਰੂਰਤ ਨਹੀਂ ਹੋਗੀ, ਹੈਵੀ ਸਟੱਫ ਆ ਤੇ ਘੇਰੇ ਦੇ ਉੱਪਰ ਆਏਗੀ ਕਢਾਈ।
ਇਹ ਵੀ ਸਟੱਫ ਹੈਵੀ ਚ ਆ, ਠੀਕ ਆ। ਇਹ ਤੁਸੀਂ ਮਤਲਬ ਠੰਡੇ ਮੌਸਮ 'ਚ ਵੀ ਵੇਅਰ ਕਰ ਸਕਦੇ ਆ। ਥੋੜਾ ਜਿਹਾ ਸਿੰਥੈਟਿਕ ਆ ਤੇ ਪਰ ਬਹੁਤ ਹੀ ਪਿਆਰਾ ਕਾਫੀ ਕਲਰ ਆ, ਬਹੁਤ ਸੋਹਣਾ ਪੀਸ ਆ। ਨੈਕਸਟ ਆਏਗਾ orange neon colour, ਠੀਕ ਹੈ ਜੀ। ਇਹ ਵੀ ਬੜਾ ਪਿਆਰਾ ਜਿਹਾ ਪੀਸ ਆ। ਇਹਨਾਂ ਦਾ ਨਾ ਸਟੱਫ ਮੈਨੂੰ ਪਰਸਨਲੀ ਬਹੁਤ ਪਸੰਦ ਆਉਂਦਾ, ਕਿਉਂਕਿ ਇਹ ਗਰਮੀ ਦੇ ਵਿੱਚ ਇਹ ਬਾਈ ਵਾਸ਼ ਖਰਾਬ ਨਹੀਂ ਹੁੰਦਾ। ਜਿਸ ਤਰ੍ਹਾਂ ਕੈਮਰਿਕ ਖਰਾਬ ਹੋ ਜਾਂਦੀ ਹੈ ਨਾ, ਇਹ ਖਰਾਬ ਨਹੀਂ ਹੁੰਦਾ ਬਿਲਕੁਲ ਵੀ, ਨਾ ਇਹਦਾ ਕਲਰ ਖਰਾਬ ਹੁੰਦਾ, ਨਾ ਇਹ ਕਿਤੋਂ ਫਟਦਾ, ਜਿਸ ਤਰ੍ਹਾਂ ਮਰਜ਼ੀ ਧੋਵੋ, ਇਹ ਬਹੁਤ ਵਧੀਆ ਰਹਿੰਦਾ। ਮੈਂ ਖੁਦ ਵੀ ਇਹਦੇ ਨਾਲ ਦੇ ਸੂਟ ਸਟਿਚ ਕੀਤੇ ਹੋਏ ਆ। ਨੈਕਸਟ ਆਏਗਾ ਜੀ ਨਾ ਬੜਾ ਪਿਆਰਾ ਛੋਟਾ ਛੋਟਾ ਵੀ ਕੱਟ ਬਣੇ ਹੋਇਆ, ਕੱਟ ਵਰਕ ਵਾਲੀ ਕਢਾਈ ਹੋਈ ਹੈ, ਬਹੁਤ ਸੋਹਣੀ ਆ। ਨੀਚੇ ਤੇ ਘੇਰੇ ਤੇ ਹੈ ਹੀ ਹੈ ਆ। ਦੇਖੋ ਕਿੰਨਾ ਪਿਆਰਾ। ਰੇਟ ਵਾਈਜ਼ ਸਿਰਫ ਇੰਨੀ ਕਢਾਈ ਕਰਾਉਣ ਜਾਈਏ ਨਾ ਤੇ ਕਿਤੇ ਉਹ ਨਹੀਂ ਕਰਦੇ, 400-500 ਕਢਾਈ ਦਾ ਹੀ ਲੈ ਲੈਂਦੇ ਆ, ਤੇ ਆਪਾਂ ਨੂੰ ਸਟੱਫ ਵੀ ਮਿਲ ਰਿਹਾ ਪੂਰੇ ਸੂਟ ਦਾ ਤੇ ਨਾਲ ਆਪਣੀ ਕਢਾਈ ਵੀ ਕੀਤੀ ਹੋਈ ਆ। ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਆਪਣਾ ਕੰਮ ਹੋਇਆ ਇਹਨਾਂ ਸੂਟਾਂ ਦੇ ਉੱਪਰ ਤੇ ਬਹੁਤ ਹੀ ਸੋਹਣਾ ਮਿੱਠਾ ਜਿਹਾ ਰੇਟ ਆ। ਤੇ ਨੈਕਸਟ ਆਏਗਾ ਜੀ, ਇਹ ਬਹੁਤ ਹੀ ਪਿਆਰਾ ਪੀਸ ਹੈ, ਰਿਓਨ ਕਾਟਨ ਦੇ ਵਿੱਚ ਹੈ, ਠੀਕ ਹੈ। ਰਿਓਨ ਕਾਟਨ ਲਾਈਨਿੰਗ, ਬਹੁਤਾ ਹੀ ਸੌਫਟ ਜਿਹਾ ਕੱਪੜਾ ਹੈ, ਬਹੁਤ ਵਧੀਆ ਸੌਫਟ ਕੱਪੜਾ। ਘੇਰੇ ਤੇ ਆਏਗਾ ਜੀ ਇਵੇਂ, ਠੀਕ ਹੈ। ਘੇਰਾ ਬਣਿਆ ਹੋਇਆ ਤੇ ਲਾਈਨਿੰਗ ਵਾਲਾ ਪ੍ਰਿੰਟ ਆ। ਜਿਹਨੂੰ ਵੀ ਮੇਰੀ ਭੈਣ ਨੂੰ ਜਿਹੜਾ ਸੂਟ ਪਸੰਦ ਹੈ, ਉਹ ਕਰ ਸਕਦੀ ਹੈ ਆਰਡਰ। ਨੈਕਸਟ ਆਏਗਾ ਜੀ ਸਕਾਈ ਬਲੂ ਤੇ ਇਹਦੇ ਵਿੱਚ ਇਸ ਤਰ੍ਹਾਂ ਦੀ ਆਏਗੀ ਲਾਈਨਿੰਗ। ਇਹ ਨਾ ਸਟੱਫ ਇਵੇਂ ਦਾ ਜਿਵੇਂ ਪਸ਼ਮੀਨਾ ਨਹੀਂ ਹੁੰਦਾ, ਪਸ਼ਮੀਨੇ ਵਾਲਾ ਸਟੱਫ ਆ, ਠੀਕ ਆ। ਬਹੁਤ ਹੀ ਸੋਹਣਾ ਸੌਫਟ ਤੇ ਘੇਰੇ ਤੇ ਕਢਾਈ, ਇਹ ਸਾਰਿਆਂ ਦੀ ਕਢਾਈ ਘੇਰੇ ਦੇ ਉੱਪਰ ਹੀ ਆ, ਠੀਕ ਆ। ਘੇਰੇ ਦੇ ਉੱਪਰ ਆਏਗੀ ਕਢਾਈ। ਗਲੇ ਦੇ ਉੱਪਰ ਤੁਸੀਂ ਹਨਾ ਲੈਸ ਵਗੈਰਾ ਲਗਾ ਕੇ, ਫੈਂਸੀ ਗਲਾ ਬਣਾ ਕੇ, ਆਪਣੀਆਂ ਚਾਕਾਂ ਦੇ ਉੱਪਰ ਲੈਸ ਲਵਾ ਕੇ ਇਹਨੂੰ ਕੋਟ ਸੈੱਟ ਵੀ ਬਣਾ ਸਕਦੇ ਗੋਲ ਘੇਰੇ ਵਾਲਾ। ਤੇ ਸੂਟ ਵੀ ਜਿਨ੍ਹਾਂ ਨੂੰ ਤੇ ਸੂਟ ਬਣਾਉਣ ਦਾ ਸ਼ੌਂਕ ਆ, ਉਹ ਤੇ ਆਪਣੇ ਆਪ ਹੀ ਕਾਫੀ ਕੁਝ ਸੂਟਾਂ ਦੇ ਨਾਲ ਕਰ ਲੈਂਦੀਆਂ ਹਨਾ। ਸਸਤੇ ਨੂੰ ਮਹਿੰਗਾ ਕਿਵੇਂ ਬਣਾਉਣਾ, ਇਹ ਲੇਡੀਜ਼ ਨੂੰ ਚੰਗੀ ਤਰ੍ਹਾਂ ਪਤਾ ਹੁੰਦਾ। ਤੇ ਇਹ ਵੀ ਆਪਣੇ ਕੋਲ ਬਲੈਕ, ਬਲੈਕ ਦੇ ਵਿੱਚ ਕਾਫੀ ਕੁਆਂਟੀਟੀ ਲਿਆਂਦਾ ਮਾਲ ਆਪਾਂ, ਕਿਉਂਕਿ ਬਲੈਕ ਦੀ ਕਾਫੀ ਡਿਮਾਂਡ ਸੀ। ਚੈੱਕ ਬਲੈਕ, ਠੀਕ ਹੈ।
ਨੈਕਸਟ ਆਏਗਾ ਆਪਣੇ ਕੋਲ ਨੇਵੀ ਬਲੂ। ਨੇਵੀ ਬਲੂ, ਇਹ ਉਸ ਦਿਨ ਨੇਵੀ ਬਲੂ ਚੈੱਕ ਵਾਲੇ ਸੂਟ ਤੇ ਕਾਫੀ ਮੈਸੇਜ ਆਏ ਸੀ ਤੇ ਉਹ ਇੱਕ ਹੀ ਸੂਟ ਸੀ ਤੇ ਉਹ ਵੀ ਹਨਾ ਜਿੰਨੇ ਪਹਿਲਾਂ ਆਰਡਰ ਕੀਤਾ ਉਹਨੂੰ ਉਹਨੂੰ ਮਿਲ ਗਿਆ। ਤੇ ਇਹ ਥੋੜਾ ਸਟੱਫ ਪਤਲਾ ਵਾ, ਓਕੇ, ਥੋੜਾ ਵਿਜ਼ੀਬਲ ਆ, ਇਹਨੂੰ ਲਾਈਨਿੰਗ ਵਗੈਰਾ ਲੱਗੇਗੀ, ਪਰ ਬਹੁਤ ਹੀ ਪਿਆਰਾ ਪੀਸ ਆ ਇਹ। ਬਹੁਤ ਹੀ ਛੋਟਾ ਛੋਟਾ ਪ੍ਰਿੰਟ ਆ, ਘੇਰੇ ਤੇ ਆਏਗਾ ਜਿਵੇਂ ਹਨਾ, ਕਢਾਈ ਆਏਗੀ ਘੇਰੇ ਤੇ। ਜਿਹਨੇ ਵੀ ਇਹ ਲੈਣਾ ਆਰਡਰ ਕਰ ਸਕਦਾ। ਨੈਕਸਟ ਆਏਗਾ ਜੀ ਕ੍ਰਾਸ ਲਾਈਨਿੰਗ ਦੇ ਵਿੱਚ, ਠੀਕ ਹੈ ਜੀ। ਇਹ ਵੀ ਇਸ ਤਰ੍ਹਾਂ ਹਨਾ ਬਣੀਆਂ ਹੋਈਆਂ ਕਲੀਆਂ ਵਾਲੀ ਕਢਾਈ ਹੈ ਸਾਰੀ ਫਰੰਟ ਦੇ ਉੱਪਰ, ਠੀਕ ਆ। ਤੇ ਇਹ ਸਟੱਫ ਆਏਗਾ ਜੀ, ਮੈਨੂੰ ਲੱਗਦਾ ਹੈ 5 ਮੀਟਰ ਆਏਗਾ। ਹਾਂਜੀ, ਇਹ 5 ਮੀਟਰ ਆਏਗਾ ਇਹ ਵਾਲਾ ਸਟੱਫ ਛੋਟੇ ਬਰ ਦਾ। ਛੋਟਾ ਬਰ ਮਤਲਬ ਜਿਹੜਾ ਉਹੀ ਹੁੰਦਾ 1.25 ਮੀਟਰ, 42 43 ਮੀਟਰ ਵਾਲੇ ਬਰ ਦਾ ਆਏਗਾ। ਇਹਦੇ ਸਾਰੇ ਕਢਾਈ ਹੋਈ ਹੈ, ਬਹੁਤ ਹੀ ਪਿਆਰਾ ਪੀਸ ਆ। ਤੇ ਪ੍ਰਾਈਸ ਕੀ ਇਹਦਾ ਜੀ? ਕੁਛ ਵੀ ਨਹੀਂ, ਪ੍ਰਾਈਸ ਇਹਦਾ ਕੁਛ ਵੀ ਨਹੀਂ, ਓਨਲੀ 300। ਇਹਦੇ ਵਿੱਚ ਕਲਰ ਤੁਹਾਨੂੰ ਮਿਲ ਜਾਣਗੇ ਹੋਰ। ਮਸਟਰਡ ਯੈਲੋ ਕਲਰ, ਥੋੜਾ ਮਿਕਸ ਸਟੱਫ ਹੋਊਗਾ ਜੀ, ਪਿਓਰ ਕਾਟਨ ਨਹੀਂ। ਜੇ ਤੁਸੀਂ ਆਪ ਹੀ ਸਮਝੋ ਕਿ 300 ਰੁਪਏ ਦੇ ਵਿੱਚ ਤੁਹਾਨੂੰ ਹਨਾ ਜੇ ਕਾਟਨ ਵੀ ਮਿਲਦੀ ਤਾਂ ਵੀ ਬਹੁਤ ਵਧੀਆ ਗੱਲ, ਜੇ ਤੁਹਾਨੂੰ ਮਿਕਸ ਕਾਟਨ ਵਿਦ ਐਮਬ੍ਰੋਇਡਰੀ ਮਿਲਦੀ ਆ ਤੇ ਬਹੁਤ ਹੀ ਤੁਹਾਨੂੰ ਫਾਇਦੇ ਵਾਲਾ ਸੌਦਾ ਜੀ, ਠੀਕ ਆ। ਤੁਸੀਂ ਡੇਲੀ ਵੇਅਰ ਘਰੇ ਵੀ ਪਹਿਨ ਸਕਦੇ ਹੋ, ਕਿਤੇ ਆਉਣ ਜਾਣ ਵਾਸਤੇ ਵੀ ਇਹਨੂੰ ਵਧੀਆ ਸਿਲਾਈ ਕਰਕੇ ਪਹਿਨ ਸਕਦੇ ਹੋ। ਹਾਂਜੀ, ਇਹ ਵੀ ਬਹੁਤ ਹੀ ਪਿਆਰਾ ਪੀਸ ਆ, ਕਢਾਈ ਉੱਪਰ ਹੋਈ ਹੈ ਤੇ ਕਲਰ ਦੇਖੋ ਕਿੰਨਾ ਪਿਆਰਾ, ਕਿੰਨੀ ਸ਼ਾਈਨ ਆ ਕਲਰ ਦੀ। 300 ਰੁਪਏ ਤੇ ਕਲਰ ਦਾ ਹੀ ਮੁੱਲ ਨਹੀਂ ਆ ਜੀ, ਠੀਕ ਹੈ। ਬਹੁਤ ਸੋਹਣਾ ਕਲਰ ਆ। ਇੱਕ ਸੀਗਾ ਬਲੈਕ, ਮਸਟਰਡ ਔਰ ਨੇਵੀ ਬਲੂ। ਹਾਂਜੀ, ਅਗਲਾ ਆ ਜਾਏਗਾ ਨੇਵੀ ਬਲੂ। ਹਰ ਕਲਰ ਦੀ ਆਪਣੀ ਗ੍ਰੇਸ ਆ, ਬਹੁਤ ਹੀ ਪਿਆਰੇ ਪੀਸ ਆ ਤੇ ਜਲਦੀ ਜਲਦੀ ਆਪਣੇ ਆਰਡਰ ਪਲੇਸ ਕਰ ਲਓ। ਠੀਕ ਹੈ, ਵੀ ਬਹੁਤ ਪਿਆਰਾ ਪੀਸ ਆ। ਤੇ ਨੈਕਸਟ ਆਏਗਾ ਜੀ pink shade, pink magenta shade, ਠੀਕ ਹੈ। ਇਹ ਵੀ ਸ਼ੇਡ ਬੜੀ ਪਿਆਰੀ ਆ। ਨਾਲ ਦੁਪੱਟਾ ਲਾਓ, ਸੋਹਣਾ ਜਿਹਾ ਸਟਿਚ ਕਰਵਾਓ ਤੇ ਵੇਅਰ ਕਰੋ। ਵੈਸੇ ਵੀ ਇਹ ਥੋੜਾ ਜਿਹਾ ਮਿਕਸ ਸਟੱਫ ਆ, ਹੁਣ ਜਿਹੜਾ ਮੌਸਮ ਆ ਰਿਹਾ ਮੌਸਮ ਉਹਦੇ ਵਿੱਚ ਤੇ ਵਧੀਆ ਏ, ਪਾਇਆ ਵੀ ਬਹੁਤ ਸੋਹਣਾ ਲੱਗੇ ਤਾਂ ਕਲਰ ਵੀ ਬ੍ਰਾਈਟ ਬ੍ਰਾਈਟ ਆ, ਠੀਕ ਹੈ ਜੀ। ਹਾਂਜੀ, ਇਹਨਾਂ ਸੂਟਾਂ ਨੂੰ ਤੁਸੀਂ ਵੇਖਿਆ, ਤੁਹਾਨੂੰ ਕਿਵੇਂ ਦੇ ਲੱਗੇ ਤੇ ਜਲਦੀ ਤੋਂ ਜਲਦੀ ਆਪਣੇ ਆਰਡਰ ਪਲੇਸ ਕਰ ਲਓ। ਜਿਹਦਾ ਜਿਹਦਾ ਵੀ ਆਰਡਰ ਕਨਫਰਮ ਹੋ ਜਾਏਗਾ ਉਹਨੂੰ ਉਹਨੂੰ ਤੇ ਪਹਿਲਾਂ ਸੂਟ ਮਿਲ ਜਾਏਗਾ, ਠੀਕ ਹੈ ਜੀ। Thank you, ਧੰਨਵਾਦ।